ਹਾਂਜੀ, ਜਿਹੜੀ ਜੌਨਸਨ ਕਾਉਂਟੀ ਜੇਲ੍ਹ ਸੀ ਨਾ ਟੈਕਸਸ ਦੀ, ਜੌਨਸਨ ਕਾਉਂਟੀ ਜੇਲ੍ਹ ਆ ਜਿਹੜੀ ਟੈਕਸਸ ਦੀ, ਉਹ ਤਾਂ ਇੰਨੇ ਗੰਦੇ ਤੇ ਗਏ ਉੱਥੇ ਵੀ ਜੇ ਮੰਨ ਲਓ ਕਿਸੇ ਦੇ ਕਈ ਵਾਰ ਆਪਾਂ ਉੱਥੇ ਗਿੱਲਾ ਫਰਸ਼ ਆ, ਗਿਰ ਗਏ ਜਾਂ ਮੰਨ ਲਓ ਵੀ ਖੂਨ ਨਹੀਂ ਨਿਕਲਿਆ, ਤਾਂ ਕਹਿੰਦੇ ਤੇ ਐਮਰਜੈਂਸੀ ਨਹੀਂ ਹੈਗੀ ਵੀ ਦਵਾਈ ਨਹੀਂ ਮਿਲਦੀ। ਜਾਂ ਸਿਰ ਦ- ਦਰਦ ਹੋਣ ਲੱਗ ਗਿਆ ਜਾਂ ਬੁਖਾਰ ਚੜ੍ਹ ਗਿਆ, ਜਿਵੇਂ ਹੁਣ ਬਾਹਰੇ ਬਾਹਰੇ ਮਾੜਾ ਜਿਹਾ ਮੀਂਹ ਪੈਣ ਲੱਗ ਗਿਆ ਜਾਂ ਬਰਫ਼ ਪੈਣ ਲੱਗ ਗਈ ਬਾਹਰੇ, ਜਿਵੇਂ ਠੰਡ ਹੋ ਜਾਂਦੀ ਤੀ ਬਾਹਲੀ ਇੱਕੋ ਦਮ, ਉਹਨਾਂ ਦੀਆਂ ਨਾ ਕੰਧਾਂ ਨੇ, ਜਿਵੇਂ ਆਪਣੇ ਕੰਧ ਹੁੰਦੀ ਹੈਗੀ, ਜਿਵੇਂ ਆਹ ਪਿੱਛੇ ਆਪਣੇ ਕੰਧ ਆ, ਜਿਵੇਂ ਆਪਣੇ ਘਰਾਂ ਦੇ ਆਲੇ ਦੁਆਲੇ ਕੰਧਾਂ ਹੁੰਦੀਆਂ ਨੇ, ਉੱਥੇ ਕੰਧਾਂ ਕਿਵੇਂ ਨੇ, ਬਲੋਕ ਬਲੋਕਾਂ ਦੀਆਂ ਕੰਧਾਂ ਨੇ ਹੈਗੀਆਂ ਅਤੇ ਲੋਹੇ ਦੀ ਨਾ ਉਹ ਲਾਈ ਹੋਈ ਆ ਉਹਨਾਂ ਨੇ ਬਣਾ ਕੇ ਆਪਣਾ ਚਾਦਰ ਚਾਦਰ ਟਾਈਪ ਖੜ੍ਹੀ ਕਰਕੇ ਵਿੱਚ ਉਹਦੇ ਮੰਨ ਲਓ ਪਤਾ ਨਹੀਂ ਮਸਾਲਾ ਭਰਿਆ, ਪਤਾ ਨਹੀਂ ਬਲੋਕ ਭਰੇ ਹੋਏ ਨੇ। ਉਹ ਭੈਣ ਉੱਪਰੋਂ ਉੱਪਰ ਪਾਇਆ ਹੋਇਆ ਟੀਨ ਜਿਹਾ, ਟੀਨ ਟੀਨ ਜੇ ਦੀ ਝੋਪੜੀ ਬਣਾਈ ਹੋਈ ਹੈਗੀ। ਉਹ ਜਦੋਂ ਮੀਂਹ ਪੈਂਦਾ ਜਾਂ ਬਰਫ਼ ਪੈਂਦੀ ਹੈਗੀ, ਉਹ ਸਿੰਮਣ ਲੱਗ ਜਾਂਦਾ ਹੈਗਾ ਕੰਧਾਂ ਵਿੱਚ ਦੀ, ਮਤਲਬ ਕਿ ਪਾਣੀ ਜਿਹਾ ਆਉਣ ਲੱਗ ਜਾਂਦਾ। ਕਹਿਣ ਤੋਂ ਭਾਵ ਉਹ ਪਾਣੀ ਜਦੋਂ ਹੁਣ ਕੰਬਲ ਤੇ ਉੱਥੇ ਆਪਣੇ ਉਹਦੇ ਵਾਲੇ ਜਿਹੜੇ ਆਪਣੇ ਆਪਾਂ ਨਹੀਂ ਉਹ ਪਹਿਲਾਂ ਆਪਣੇ ਆਉਂਦੇ ਹੁੰਦੇ ਤੇ ਲੂੰਜ ਵਾਲੇ ਕੰਬਲ ਪੁਰਾਣੇ ਮਿਲਨੀਆਂ ਵੇਲੇ ਕੰਮ ਆਉਂਦੇ ਹੁੰਦੇ ਤੇ ਜ਼ਿਆਦਾ ਤਾਂ ਉਹ ਸੌ ਸੌ ਰੁਪਏ ਵਾਲੇ ਉਹ ਕੰਬਲ ਮਿਲਦੇ ਨੇ ਆਪਣੇ ਇੰਡੀਆ, ਮੇਡ ਇਨ ਇੰਡੀਆ। ਜਾਂ ਤਾਂ ਉੱਥੇ ਕੰਬਲ ਮਿਲਦਾ ਸੀ ਮੇਡ ਇਨ ਇੰਡੀਆ, ਜਾਂ ਫਿਰ ਤੇਰਾ ਦਵਾਈਆਂ ਸਾਰੀਆਂ ਮੇਡ ਇਨ ਇੰਡੀਆ, ਜਿਹੜੀ ਮਰਜ਼ੀ ਦਵਾਈ ਉੱਥੇ ਆਉਂਦੀ ਤੀ ਅੰਦਰ ਕੈਂਪ 'ਚ, ਉਹ ਮੇਡ ਇਨ ਇੰਡੀਆ ਦੀ। ਉਹ ਇੰਨੇ ਗੰਦੇ ਤੇ ਨਾ ਉਹ ਜਿਹੜੇ ਮੰਨ ਲਾ ਵੀ ਉਹਨਾਂ ਦੇ ਸਿਕਿਉਰਿਟੀ ਵਾਲੇ ਆਉਂਦੇ ਤੇ ਪੁਲਿਸ ਵਾਲੇ ਲਾ ਲਓ, ਜਿਹੜੇ ਵੀ ਲਾ ਲਓ। ਆ ਮੇਰੇ ਉੱਥੇ ਨਾ ਉੱਥੇ ਅੰਗੂਠਾ ਦਰਵਾਜ਼ੇ 'ਚ ਆ ਗਿਆ, ਦਰਵਾਜ਼ਾ ਬਹੁਤ ਭਾਰੀ ਸੀਗਾ। ਉਹ ਬਾਹਰੇ ਉੱਥੇ ਨਾ ਝਾੜੂ ਝਾੜੂ ਲਾ ਕੇ ਜਾਂ ਸਾਰੇ ਉਹਦੀ ਕਮਰੇ ਦੀ ਸਫਾਈ ਕਰਕੇ ਉਹ ਦੋ ਪਲੇਟਾਂ ਖਾਣੇ ਦੀ ਐਕਸਟਰਾ ਦੇ ਦਿੰਦੇ ਤੇ। ਹੁਣ ਯਾਰ ਅਸੀਂ ਤਾਂ ਆਹ ਖਾਂਦੇ ਨਹੀਂ ਤੇ ਬੀਫ ਬੂਫ, ਸਾਨੂੰ ਤਾਂ ਚੌਲ ਅਤੇ ਰਾਜਮਾਂਹ ਹੁੰਦੇ ਅਤੇ ਉਹ ਐਂ ਹੁੰਦਾ ਸੀ ਵੀ ਯਾਰ ਜਿਹੜਾ ਐਕਸਟਰਾ ਮਿਲੂਗਾ, ਕਿੰਨੇ ਕੁ ਪੈਸੇ ਘਰੋਂ ਮੰਗਵਾਉਂਦੇ ਵੀ ਉਹ ਜਿਹੜਾ ਐਕਸਟਰਾ ਮਿਲੂ ਆਥਣੇ ਉਹ ਆਪਣਾ ਬਣਾ ਕੇ ਖਾ ਲਾਂਗੇ ਵੀ ਜਦੋਂ ਭੁੱਖ ਲੱਗੂ ਅੱਠ ਨੌ ਵਜੇ ਜਦੋਂ ਵੀ ਖਾਂਦੇ ਤੇ। ਉਹਦੇ ਚੱਕਰਾਂ 'ਚ ਅਸੀਂ ਸਫਾਈ ਕਰ ਰਹੇ ਤੇ ਇੱਕ ਮੈਂ ਤੇ ਇੱਕ ਮੁੰਡਾ ਬਹਾਦਰਗੜ੍ਹ ਤੋਂ ਤੀ ਜਤਿੰਦਰ, ਮੰਗਲੂ ਕਹਿੰਦੇ ਹੁੰਦੇ ਤੇ ਵਿਚਾਰੇ ਨੂੰ, ਅੱਜ ਕੱਲ੍ਹ ਤਾਂ ਉਹ ਪੁਰਤਗਾਲ ਵਗ ਗਿਆ। ਅਸੀਂ ਸਫਾਈ ਕਰ ਰਹੇ ਤੇ ਉਹ ਮੈਨੂੰ ਕਹਿੰਦਾ ਉਹ ਤੋਂ ਕੱਢ ਲਿਆ ਝਾੜੂ। ਮੈਂ ਝਾੜੂ ਕੱਢਦੇ ਕੱਢਦੇ ਉੱਥੇ ਨਾ ਬਟਨ ਦੱਬਣਾ ਪੈਂਦਾ, ਬੋਲਣਾ ਪੈਂਦਾ ਪਹਿਲਾਂ ਉਹ 'ਚ, ਫਿਰ ਉਹ ਲੋਕ ਖੋਲ੍ਹਦੇ ਨੇ ਉਹਦਾ ਕਮਰੇ ਜਿਹੇ ਦਾ, ਛੋਟੇ ਜਿਹੇ ਦਾ। ਮੈਂ ਉਹਦਾ ਬਟਨ ਦੱਬ ਕੇ ਮੈਨੂੰ ਐਂ ਫੜ ਲਿਆ, ਮੈਂ ਦੁਬਾਰੇ ਫੇਰ ਬੋਲਣਾ ਪਊਗਾ। ਉਹ ਮੈਂ ਜਦੋਂ ਲੱਗਿਆ ਦੂਜੇ ਹੱਥ ਨਾਲ ਚੱਕਣ, ਉਹਦਾ ਲੱਗਿਆ ਕਿ ਆਹ ਮਰਿਆ ਨਹੁੰ ਕੱਢ ਕੇ ਹੱਥੋਂ ਕੱਢ ਕੇ ਕਾਹਨੂੰ ਨਹੁੰ ਨਹੁੰ ਫਿਕਸ ਗਿਆ, ਉਹ ਸੁੱਜ ਗਿਆ। ਸੁੱਜਣ ਤੋਂ ਬਾਅਦ ਬਥੇਰੇ ਉਹਦੇ ਹਾੜੇ ਕੱਢੇ, ਅੱਧਾ ਕੁ ਨਹੁੰ ਵੱਢ ਗਿਆ ਤੀ ਮੇਰਾ। ਬਹੁਤ ਉਹਦੇ ਹਾੜੇ ਕੱਢੇ ਵੀ ਵੀ ਮੈਡਮ ਸਾਨੂੰ ਦਵਾਈ ਦੀ ਲੋੜ ਆ, ਜੇ ਵੋ। ਨਾ ਜੀ, ਇਹ 'ਚੋਂ ਦਰਦ ਹੋਵੇ, ਕੁਛ ਐਂ ਹੋਵੇ, ਜਿਉਂਦਾ ਰਹੇ ਵਿਚਾਰਾ। ਉਹ ਇੱਕ ਚਾਈਨਾ ਦਾ ਸੀਗਾ, ਬਹੁਤ ਤਜਰਬਾ ਤੀ ਉਹਨੂੰ। ਉਹਨੇ ਭਾਈ ਮੇਰਾ ਇਹ ਨਹੁੰ ਜਿਹੜੀ ਆਪਾਂ ਸੇਵ ਕਰਨ ਵਾਲਾ ਬਲੇਡ ਹੁੰਦਾ ਲੁਕੋਇਆ ਹੋਇਆ ਉਹਨਾਂ ਦਾ ਕੈਦੀਆਂ ਦਾ, ਉਹਦੇ ਨਾਲ ਐਈਂ ਬਿਨਾਂ ਉਹਦੇ ਨਾਲ ਕੱਟ ਕੇ ਨਹੁੰ ਵਿੱਚੋਂ ਜਿਹੜਾ ਸੁੱਜਿਆ ਹੋਇਆ ਸੀ ਉੱਪਰ ਉਹਦੇ ਚੀਰਾ ਦੇ ਕੇ ਸਾਰਾ ਖੂਨ ਕੱਢਤਾ।
ਉਸ ਤੋਂ ਬਾਅਦ ਖੂਨ ਸਾਰਾ ਕੱਢਤਾ, ਚੱਲ ਦਰਦ ਤਾਂ ਹਟ ਗਿਆ, ਘੱਟ ਗਿਆ ਮਤਲਬ ਕਿ। ਉਸ ਤੋਂ ਬਾਅਦ ਚੱਕ ਕੇ ਉਹਨੇ ਨੂਣ 'ਚ ਡੋਬਤਾ, ਗਰਮ ਪਾਣੀ 'ਚ ਨੂਣ ਪਾ ਕੇ ਨਾ, ਨਮਕ ਦੀਆਂ ਥੈਲੀਆਂ ਜਿਹੀਆਂ ਪਾ ਕੇ ਉਹ 'ਚ ਡੋਬਤਾ। ਵੀ ਮੰਨ ਲਓ ਇੰਨਾ ਉਹਨੂੰ ਨੌਲੇਜ ਸੀਗੀ। ਡੋਬਤਾ, ਉਦੋਂ ਬਾਅਦ 'ਚ ਉਹਨੂੰ ਬੰਨ੍ਹਤਾ। ਬੰਨ੍ਹ ਕੇ ਮੈਨੂੰ ਕਹਿੰਦਾ ਵੀ ਥੋੜ੍ਹਾ ਜਿਹਾ ਟਾਈਮ ਵੇਟ ਕਰ ਲਾ, ਵੀ ਤੇਰਾ ਦਰਦ ਹਟ ਜੂ। ਬਰਫ਼ ਆਉਂਦੀ ਹੁੰਦੀ ਸੀ ਉੱਥੇ, ਉਹ 'ਚ ਪਾਣੀ ਪੀਣ ਵਾਲੇ ਕੈਂਪਰ ਬਰਫ਼ ਭਰੀ ਹੁੰਦੀ ਸੀਗੀ, ਕੈਲਸ਼ੀਅਮ ਬਾਹਲਾ ਹੁੰਦਾ ਉੱਥੇ ਪਾਣੀ 'ਚ। ਮੇਰਾ ਨਹੁੰ ਤਾਂ ਆ ਗਿਆ ਤੀ ਦੁਬਾਰਾ ਅਤੇ ਉਹ ਬਰਫ਼ ਬੰਨ੍ਹਤੀ ਬਾਅਦ 'ਚੋਂ ਗਰਮ ਗਰਮ ਪਾਣੀ 'ਚੋਂ ਫਿਰ ਠੰਡੇ 'ਚ ਡੋਬਦਾ ਕਰੇ, ਠੰਡੇ 'ਚੋਂ ਗਰਮ 'ਚ ਡੋਬਦਾ ਕਰੇ। ਮੰਨ ਲਓ ਮੇਰੀ ਰਾਤ ਲੰਘਾਤੀ ਉਹਨੇ। ਫਿਰ ਦੂਜੇ ਦਿਨ ਐਤਵਾਰ ਤੀ, ਉੱਦੇ ਨਹੀਂ ਕੁਛ ਮਿਲਿਆ। ਤੀਜੇ ਪਤਾ ਨਹੀਂ ਚੌਥੇ ਦਿਨ ਜਾ ਕੇ ਉਹਨਾਂ ਨੇ ਮੇਰੇ ਕਿਤੇ ਮਾੜੀ ਜਿਹੀ ਦਵਾਈ ਜਿਹੀ ਲਾਈ, ਪੱਟੀਆਂ ਜਿਹੀ, ਪੱਟੀ ਜਿਹੀ, ਪੱਟੀ ਤਾਂ ਕੀ ਕਰਦੇ ਨੇ, ਬਸ ਦਵਾਈ ਜਿਹੀ ਲਾ ਕੇ ਵੀ ਹਾਂ ਤੂੰ ਠੀਕ ਆਂਗਾ, ਕੋਈ ਚੱਕਰ ਨਹੀਂ। ਕੋਈ ਨਹੀਂ ਪੁੱਛਦਾ ਬਾਈ ਜੀ, ਆਪਦਾ ਘਰ ਆਪਦਾ ਦੇਸ਼ ਆਪਦਾ ਗਾ, ਠੀਕ ਆ। ਉੱਥੇ ਕੋਈ ਨਹੀਂ ਪੁੱਛਦਾ, ਘਰ ਫੂਕ ਕੇ ਤਮਾਸ਼ਾ ਦੇਖਣਾ ਪੈਂਦਾ ਗਾ, ਠੀਕ ਆ। ਮੇਰਾ ਭਾਈ ਜਿਹੜੇ ਵਿਚਾਰੇ ਆਏ ਨੇਗੇ, ਬਹੁਤ ਮੰਨ ਲਓ ਇੱਕ ਤਾਂ ਨੁਕਸਾਨ ਹੋਏ ਹੋਏ ਨੇ ਉਹਨਾਂ ਦੇ, ਖਬਰਾਂ ਕਿੰਨੇ ਕੁ ਵਿਚਾਰੇ ਦੁੱਖ ਝੱਲ ਕੇ ਆਏ ਹੋਣਗੇ। ਅਸੀਂ ਤਾਂ ਕੱਟ ਕੁੱਟ ਕੇ, ਸਾਨੂੰ ਤਾਂ ਹੁਣ ਫਿਕਰ ਤੀ ਗੱਲ ਘਰ ਦਾ, ਚੱਲ ਕੰਮ ਤਾਂ ਨਹੀਂ ਰਾਸ ਆਇਆ, ਪਰ ਵੀ ਕੱਟ ਗਏ ਜਿਹੜੀ ਗੱਲ ਤੀ ਉੱਥੇ। ਕੋਈ ਨਾ, ਬਾਕੀ ਕੱਲ੍ਹ ਨੂੰ ਕਰਾਂਗੇ ਆਪਾਂ ਗੱਲਬਾਤ, ਧਿਆਨ ਰੱਖਿਓ ਆਪਦਾ। ਓਕੇ, ਸਤਿ ਸ੍ਰੀ ਅਕਾਲ।